ਏਟੀਐਮ ਕਾਰਡ ਨੂੰ ਹੁਣ ਤੱਕ ਤੁਸੀਂ ਮਸ਼ੀਨ ਦੇ ਵਿੱਚ ਪਾ ਕੇ ਆਪਣੇ ਪੈਸੇ ਕੱਢਦੇ ਰਹੇ ਹੋ, ਪਰ ਹੁਣ ਇੱਕ ਅਜਿਹੀ ਮਸ਼ੀਨ ਅਤੇ ਏਟੀਐਮ ਕਾਰਡ ਵੀ ਆ ਚੁੱਕਿਆ ਹੈ, ਜਿਸ ਨੂੰ ਮਸ਼ੀਨ ਦੇ ਵਿੱਚ ਪਾਉਂਦੇ ਸਾਰ ਤੁਹਾਨੂੰ ਦੁੱਧ ਮਿਲੇਗਾ। ਇਸ ਦਾ ਉਦਘਾਟਨ ਸੰਗਰੂਰ ਦੇ ਵਿੱਚ ਵਿਧਾਇਕ ਵਿਜੇਇੰਦਰ ਸਿੰਗਲਾ ਨੇ ਸ਼ੁਰੂ ਕੀਤਾ ਹੈ। ਆਓ ਦਿਖਾਉਂਦੇ ਹਾਂ ਸਾਡੀ ਇੱਕ ਰਿਪੋਰਟ। ਕਹਿੰਦੇ ਨੇ ਕਿ ਜ਼ਰੂਰਤ ਕਾਰਡ ਦੀ ਮਾਂ ਹੁੰਦੀ ਹੈ। ਦੇਰ ਸਵੇਰ ਦੁੱਧ ਲਿਆਉਣ ਦਾ ਝੰਜਟ ਅਤੇ ਖੁੱਲੇ ਪੈਸਿਆਂ ਦੀ ਮੁਸੀਬਤ ਨੇ ਇੱਕ ਨਵੀਂ ਖੋਜ ਨੂੰ ਜਨਮ ਦਿੱਤਾ ਹੈ। ਉਹ ਹੈ ਮਿਲਕ ਏਟੀਐਮ ਮਸ਼ੀਨ, ਜਿਸ ਦਾ ਉਦਘਾਟਨ ਸੰਗਰੂਰ ਵਿੱਚ ਵਿਧਾਇਕ ਵਿਜੇਇੰਦਰ ਸਿੰਗਲਾ ਨੇ ਕੀਤਾ ਹੈ। ਉਹਨਾਂ ਨੇ ਕਿਹਾ ਕਿ ਇਹ ਪਹਿਲਾ ਨਿੱਜੀ ਪ੍ਰੋਜੈਕਟ ਹੈ, ਪਰ ਇਸ ਦੇ ਨਾਲ ਹੀ ਮਾਲਕਾਂ ਨੂੰ ਦੁੱਧ ਦੀ ਕੁਆਲਿਟੀ ਅਤੇ ਮਾਪ ਦਾ ਪੂਰਾ ਪੂਰਾ ਧਿਆਨ ਰੱਖਣਾ ਹੋਵੇਗਾ। ਉਹਨਾਂ ਕਿਹਾ ਕਿ ਅਜਿਹਾ ਨਾ ਹੋਣ ਦੀ ਸੂਰਤ ਦੇ ਵਿੱਚ ਵਿਭਾਗ ਸਖਤ ਕਾਰਵਾਈ ਕਰ ਸਕਦਾ ਹੈ। ਮਿਲਕ ਏਟੀਐਮ ਮਸ਼ੀਨ ਨੂੰ ਸੰਗਰੂਰ ਦੇ ਵਿੱਚ ਲਾਂਚ ਕਰਨ ਵਾਲੇ ਕਿਸਾਨ ਦਾ ਕਹਿਣਾ ਹੈ ਕਿ ਉਸਨੇ ਮਸ਼ੀਨ ਨਾਭਾ ਤੋਂ ਖਰੀਦੀ ਹੈ। ਇਸ ਦਾ ਪਹਿਲਾ ਉਪਯੋਗ ਸੰਗਰੂਰ ਦੇ ਵਿੱਚ ਹੋਵੇਗਾ, ਬਾਅਦ ਦੇ ਵਿੱਚ ਪਟਿਆਲਾ ਅਤੇ ਦੂਜੇ ਸ਼ਹਿਰਾਂ ਦੇ ਵਿੱਚ ਜਾਵੇਗਾ। ਦੁੱਧ ਦੀ ਕੁਆਲਿਟੀ ਦਾ ਪੂਰਾ ਪੂਰਾ ਧਿਆਨ ਰੱਖਿਆ ਜਾਵੇਗਾ। ਦੂਜੇ ਪਾਸੇ ਲੋਕਾਂ ਨੂੰ ਵੀ ਇਹ ਗੱਲ ਖੂਬ ਜੱਚ ਰਹੀ ਹੈ।
ਡੇਅਰੀ ਫਾਰਮ 'ਚ ਅਸੀਂ ਮੱਝਾਂ ਗਾਵਾਂ ਦੋਨੋਂ ਮਿਕਸ ਰੱਖੀਆਂ ਹੋਈਆਂ ਨੇ। ਸਾਡਾ ਆਪਦਾ ਕਲੈਕਸ਼ਨ ਸੈਂਟਰ ਵੀ ਹੈਗਾ, ਜਿੱਥੇ ਅਸੀਂ ਦੁੱਧ ਕਲੈਕਸ਼ਨ ਕਰਦੇ ਹਾਂ। ਅਸੀਂ ਇਹ ਚਿਲਿੰਗ ਮਤਲਬ ਮਿਲਕ ਮਿਲਕ ਏਟੀਐਮ ਜਗਮੋਹਨ ਇੰਡਸਟਰੀ ਨਾਭਾ ਤੋਂ ਖਰੀਦਿਆ ਹੈ। ਸਾਡੇ ਸੈਂਟਰ ਤੇ ਬੀਐਮਸੀ ਵੀ ਲੱਗਿਆ ਹੋਇਆ, ਜਿਹਦੇ ਵਿੱਚ ਦੁੱਧ ਮ- ਦਾ ਟੈਂਪਰੇਚਰ ਹੈ ਜਿਹੜਾ ਉਹ ਚਾਰ ਡਿਗਰੀ ਮੇਨਟੇਨ ਰਹਿੰਦਾ ਹੈ। ਇਹ ਡਬਲ ਕੋਟਡ ਹੈ, ਸਟੇਨਲੈਸ ਸਟੀਲ ਦਾ ਬਣਿਆ ਹੋਇਆ ਹੈ। ਇਹ ਚ ਮਤਲਬ ਸਵੇਰੇ ਜਿਹੜਾ ਆਪਾਂ ਨੇ ਦੁੱਧ ਪਾਤਾ, ਸ਼ਾਮ ਤੱਕ ਉਹਦੀ ਕੁਆਲਿਟੀ ਹੈ ਜਿਹੜੀ ਉਹ ਪੂਰੀ ਤਰ੍ਹਾਂ ਮੇਨਟੇਨ ਰਹੂਗੀ। ਇਹਦੇ ਵਿੱਚ ਕੀ ਹੈ ਜੀ, ਆਪਾਂ ਮਤਲਬ ਕਾਰਡ ਨਾਲ ਪਿਓਰ ਦੁੱਧ ਹੈ ਜਿਹੜਾ ਮਤਲਬ ਇੱਕਦਮ ਸਹੀ ਹੈਗਾ, ਕਾਰਡ ਵੰਡੇ ਜਾਣਗੇ। ਜਿਹੜੇ ਫਰਕ ਕਿਸੇ ਵੀ ਅਹ, ਉਹਨੇ ਕਸਟਮਰ ਨੇ ਦੁੱਧ ਲੈਣਾ ਹੈਗਾ, ਉਹ ਕਾਰਡ ਆਪਣਾ ਦੁੱਧ ਭਰੂਗਾ, ਜਿੰਨੇ ਲੀਟਰ ਉਹਨੇ ਲੈਣਾ, ਇੱਕ, ਦੋ, ਤਿੰਨ, ਚਾਰ, ਪੰਜ। ਉਸ ਤੋਂ ਬਾਅਦ ਕਾਰਡ ਸਕ੍ਰੈਚ ਕਰੂ, ਐਟੋਮੈਟਿਕ ਉਹਦੇ ਕਾਰਡ ਚੋਂ ਪੈਸੇ ਕੱਟੇ ਜਾਣਗੇ ਤੇ ਦੁੱਧ ਹੈ ਜਿਹੜਾ ਐਟੋਮੈਟਿਕ ਉਹਦੇ ਬਰਤਨ ਦੇ ਵਿੱਚ ਪੈ ਜਾਊਗਾ। ਅਨਟੱਚ ਮਿਲਕ ਹੈ ਬਿਲਕੁਲ, ਇਹ ਮਸ਼ੀਨਾਂ ਨਾਲ ਚੁਆਈ ਹੁੰਦੀ ਹੈ, ਕੋਈ ਹੱਥ ਨਹੀਂ, ਪੂਰਾ ਸਾਫ਼ ਸਫਾਈ ਨਾਲ ਇਹ ਜਿਹੜਾ ਅਸੀਂ ਦੁੱਧ ਦਾ ਕੰਮ ਸੰਗਰੂਰ ਸ਼ਹਿਰ ਦੇ ਵਿੱਚ ਸ਼ੁਰੂ ਕਰਨ ਜਾ ਰਹੇ ਹਾਂ। ਅਸੀਂ ਯਕੀਨ ਦਿਵਾਉਂਦੇ ਹਾਂ ਸਾਰੇ ਸੰਗਰੂਰ ਦੇ ਨਿਵਾਸੀਆਂ ਨੂੰ ਤੇ ਜਨਤਾ ਨੂੰ ਕਿ ਅਸੀਂ ਦੁੱਧ ਦੀ ਕੁਆਲਿਟੀ ਨਾਲ ਕੋਈ ਵੀ ਸਮਝੌਤਾ ਨਹੀਂ ਕਰਾਂਗੇ।
ਗਊਆਂ ਕਿਹੜੀਆਂ ਨੇ?
ਜਿਹੜਾ ਦੁੱਧ ਇਹ ਮੱਝਾਂ ਦਾ ਦੁੱਧ ਹੈ ਜੀ। ਅਸੀਂ ਸੰਗਰੂਰ ਸ਼ਹਿਰ 'ਚ ਸਿਰਫ ਮੱਝਾਂ
ਲਵੇ ਦੇ ਸ਼ਹਿਰਾਂ 'ਚ ਕਦੋਂ ਤੋਂ ਹੀ ਕਰਦੇ ਹੋ?
ਜਦੋਂ ਹੌਲੀ ਹੌਲੀ ਅਸੀਂ ਮਤਲਬ ਸੰਗਰੂਰ ਤੋਂ ਬਾਅਦ ਪਟਿਆਲੇ 'ਚ ਸ਼ੁਰੂ ਕਰਨ ਜਾ ਰਹੇ ਹਾਂ। ਆਉਣ ਵਾਲੇ ਛੇ ਮਹੀਨਿਆਂ ਦੇ ਵਿੱਚ ਵਿੱਚ ਪਹਿਲਾਂ ਪੂਰਾ ਸੰਗਰੂਰ ਨੂੰ ਕਵਰ ਕਰਾਂਗੇ। ਜਿਸ ਤਰ੍ਹਾਂ ਦੁੱਧ ਦੀ ਜਿਵੇਂ ਵਧੀਆ ਦੁੱਧ ਦੀ ਕਲੈਕਸ਼ਨ ਸਾਡੇ ਕੋਲੇ ਹੁੰਦੀ ਜਾਊਗੀ, ਸਿਰਫ ਸਾਡਾ ਮਤਲਬ ਕੁਆਲਿਟੀ ਤੇ ਮੇਨਟੇਨ ਰੱਖਿਆ ਹੋਇਆ ਸੀ।
ਕੁਆਲਿਟੀ ਹੈ ਜਿਹੜੀ ਇੱਕ ਨੰਬਰ ਦਿੱਤੀ ਜਾਊਗੀ। ਸਾਨੂੰ ਇਹ ਲਾਲਚ ਨਹੀਂ ਵੀ ਅਸੀਂ ਕਿੰਨਾ ਦੁੱਧ ਵੇਚਣਾ ਹੈ, ਅਸੀਂ ਕੁਆਲਿਟੀ ਵੇਚਣੀ ਹੈ। ਰੇਟ ਸਾਡਾ ਰੇਟ ਨਾਲ ਕੋਈ ਕੰਪਰੋਮਾਈਜ਼ ਨਹੀਂ ਅਸੀਂ ਕਰ ਸਕਦੇ ਜੀ। ਰੇਟ ਅਸੀਂ ਪੰਜਾਹ ਰੁਪਏ ਲੀਟਰ ਤੋਂ ਸ਼ੁਰੂ ਕਰ ਰਹੇ ਹਾਂ। ਕੁਆਲਿਟੀ ਮਤਲਬ ਰੇਟ ਤੁਸੀਂ ਸਾਨੂੰ ਦਿਓਗੇ, ਕੁਆਲਿਟੀ ਅਸੀਂ ਤੁਹਾਨੂੰ ਦੇਵਾਂਗੇ।
ਤੁਹਾਡੇ ਨਾਲ ਕਿੰਨੇ ਲੋਕਾਂ ਨੂੰ ਰੁਜ਼ਗਾਰ ਮਿਲਿਆ ਹੋਇਆ ਜੀ?
ਸਾਡੇ ਨਾਲ ਜੀ ਸ- ਘੱਟ ਤੋਂ ਘੱਟ ਤੁਸੀਂ ਮੰਨ ਕੇ ਚੱਲੋ ਮੈਂ ਤਿੰਨ ਚਾਰ ਮੁੰਡੇ ਦਾ ਕੰਮ ਵਾਸਤੇ ਸੈਂਟਰ ਤੇ, ਫਾਰਮ ਤੇ, ਇਸ ਇਸ ਗੱਡੀ ਤੇ ਰੱਖੇ ਹੋਏ ਨੇਗੇ। ਬਾਕੀ ਜਿਹੜੇ ਸਾਡੇ ਪਿੰਡ ਦੇ ਲੋਕ ਸਾਫ਼ ਸੁਥਰਾ ਦੁੱਧ ਪੈਦਾ ਕਰਕੇ ਮਤਲਬ ਸਾਡੇ ਸੈਂਟਰ ਤੇ ਪਾਉਂਦੇ ਨੇ, ਘ- ਘੱਟੋ ਘੱਟ ਤੁਸੀਂ ਮੰਨ ਕੇ ਚੱਲੋ ਜੀ ਸੌ ਤੋਂ ਲੈ ਕੇ ਡੇਢ ਸੌ ਪਰਿਵਾਰ ਸਾਡੇ ਇਸ ਲਾਈਨ ਨਾਲ ਜੁੜਿਆ ਹੋਇਆ ਹੈਗਾ। ਬਾਕੀ ਪ੍ਰਮਾਤਮਾ ਚਾਹੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਅਸੀਂ ਲੋਕਾਂ ਨੂੰ ਰੁਜ਼ਗਾਰ ਦੇਵਾਂਗੇ। ਰੇਟ ਸਮੇਂ-ਸਮੇਂ ਦੇ ਹਿਸਾਬ ਨਾਲ ਵਾਧਾ ਰਹੂ, ਪਰ ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ ਹੋਊ। ਅਸੀਂ ਛੇ ਜ਼ੀਰੋ ਤੋਂ ਲੈ ਕੇ ਸੱਤ ਜ਼ੀਰੋ ਤੱਕ ਦਾ ਦੁੱਧ, ਅੱਠ ਜ਼ੀਰੋ ਤੋਂ ਲੈ ਕੇ ਨੌ ਜ਼ੀਰੋ ਤੱਕ ਦੀ ਐਸਐਨਐਫ ਹੈ ਜਿਹੜੀ ਕਸਟਮਰ ਨੂੰ ਦੇਵਾਂਗੇ।
ਹਾਲੇ ਸ਼ੁਰੂਆਤ ਹੋਈ ਹੈ, ਇਹ ਤਾਂ ਜਦ ਚੱਲੂਗੀ ਤਾਂ ਪਤਾ ਲੱਗੂਗਾ। ਔਰ ਇਹਦੇ ਵੀ ਜਿਹੜੇ ਲੋਕ ਚਲਾਉਣਗੇ, ਮੈਂ ਇਹਨਾਂ ਨੂੰ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਇਹ ਸਾਰੇ ਲੋਕ ਇਮਾਨਦਾਰੀ ਨਾਲ ਦੁੱਧ ਪਹੁੰਚਾਉਣ ਘਰੇ, ਦੁੱਧ ਦੀ ਕੁਆਲਿਟੀ ਤੋਂ ਲੈ ਕੇ ਮੈਜ਼ਰਮੈਂਟ ਤੱਕ, ਔਰ ਨਹੀਂ ਤਾਂ ਸਖਤ ਤੋਂ ਸਖਤ ਕਾਰਵਾਈ ਕਰਨ ਵਾਸਤੇ ਵੀ ਡਿਪਾਰਟਮੈਂਟਸ ਤਿਆਰ ਰਹਿੰਦੇ ਹੈ। ਸੋ ਕੋਈ ਵੀ ਜਦੋਂ ਆਪਾਂ ਨਵੀਂ ਚੀਜ਼ ਕਰਦੇ ਹਾਂ, ਉਹਦੇ ਉੱਪਰ ਨਿਗਰਾਨੀ ਬੜੇ ਵੱਡੇ ਪੱਧਰ ਤੇ ਹੁੰਦੀ ਹੈ। ਔਰ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਜਿਨ੍ਹਾਂ ਨੇ ਇਹ ਕੰਮ ਸ਼ੁਰੂ ਕੀਤਾ ਹੈ, ਉਹ ਜ਼ੋਰਦਾਰ ਤਰੀਕੇ ਨਾਲ, ਇਮਾਨਦਾਰੀ ਨਾਲ ਦੁੱਧ ਦੀ ਕੁਆਲਿਟੀ ਦੇ ਵਿੱਚ ਵੀ ਤੇ ਦੁੱਧ ਦੀ ਪੈਮਾਇਸ਼ ਦੇ ਵਿੱਚ ਵੀ ਕਦੇ ਕੋਈ ਹੇਰਫੇਰ ਨਹੀਂ ਕਰਨਗੇ ਤੇ ਲੋਕਾਂ ਨੂੰ ਸਹੂਲਤ ਦੇਣਗੇ ਤੇ ਰਾਹਤ ਦੇਣਗੇ। ਸਰਕਾਰ ਵੱਲੋਂ ਕਿ ਉਹਦਾ ਆਲਰੇਡੀ ਇੱਕ ਮੈਕੈਨਿਜ਼ਮ ਆਲਰੇਡੀ ਡਿਵੈਲਪਡ ਹੈ ਬਾਹਰ ਪੂਰਾ ਸਰਕਾਰ ਦਾ, ਕਿ ਜਿਹੜਾ ਕੋਈ ਦੁੱਧ ਗਲਤ ਸਪਲਾਈ ਕਰਦਾ ਉਹਦੇ ਉੱਪਰ ਐਕਸ਼ਨ ਹੈ। ਇਹ ਤਾਂ ਨਵੀਂ ਇੱਕ ਚੀਜ਼ ਲੈ ਕੇ ਆਈ ਹੈ ਲੋਕਾਂ ਨੂੰ ਸਹੂਲਤ ਦੇਣ ਵਾਸਤੇ। ਮੈਂ ਕਹਿੰਦਾ ਕਿ ਬੜਾ ਅੱਛਾ ਮਾਡਲ ਹੈ ਜੇ ਦੁੱਧ ਜਾਂ ਇਹ ਅੱਛਾ ਬੜਾ ਅੱਛਾ ਮਾਡਲ ਹੈ ਤੇ ਜੇ ਲੋਕ ਲੋਕਾਂ ਦੇ ਘਰ ਤੱਕ ਦੁੱਧ ਜਾ ਕੇ ਇਸ ਏਟੀਐਮ ਦੇ ਰਾਹੀਂ ਮਿਲ ਸਕਦਾ ਹੈ, ਤਾਂ ਮੈਂ ਸਮਝਦਾ ਕਿ ਉਹਦੇ ਨਾਲ ਲੋਕਾਂ ਨੂੰ ਵੀ ਫਾਇਦਾ ਹੋਊਗਾ ਤੇ ਜਿਹੜਾ ਦੁੱਧ ਪਾਊਗਾ ਏਟੀਐਮ ਵਾਲਾ, ਉਹਨੂੰ ਵੀ ਫਾਇਦਾ ਹੋਊਗਾ।
ਸੰਗਰੂਰ ਸ਼ਹਿਰ ਦੇ ਵਿੱਚ ਕਾਰਡ ਰਾਹੀਂ ਦੁੱਧ ਸਪਲਾਈ ਕੀਤਾ ਜਾ ਰਿਹਾ ਹੈ, ਉਹਦੀ ਮੁਹਿੰਮ ਅੱਜ ਸ਼ੁਰੂ ਕੀਤੀ ਗਈ ਹੈ। ਇਹ ਬਹੁਤ ਵਧੀਆ ਸ਼ਲਾਘਾਯੋਗ ਮੁਹਿੰਮ ਹੈ। ਇਹਦੇ ਨਾਲ ਪਿਓਰ ਦੁੱਧ ਮਿਲੇਗਾ, ਕੁਆਂਟੀਟੀ ਵਧੀਆ ਮਿਲੇਗੀ ਅਤੇ ਘਰ ਦੇ ਵਿੱਚ ਜਾ ਕੇ ਇਹ ਮਸ਼- ਮਸ਼ੀਨ ਖੜਿਆ ਕਰੇਗੀ, ਉੱਥੇ ਕਾਰਡ ਦਿਖਾ ਕੇ ਦੁੱਧ ਪਾਇਆ ਕਰਨਗੇ। ਜਿਸ ਤਰ੍ਹਾਂ ਦੱਸਿਆ ਗਿਆ ਕਿ ਦੁੱਧ ਬਿਲਕੁਲ ਪਿਓਰ ਹੋਵੇਗਾ। ਜੇ ਦੁੱਧ ਪਿਓਰ ਹੈ ਤਾਂ ਇਹਦੇ ਨਾਲ ਲੋਕਾਂ ਨੂੰ ਬੜਾ ਲਾਭ ਹੋਵੇਗਾ। ਸੰਗਰੂਰ ਸ਼ਹਿਰ ਦੇ ਲੋਕਾਂ ਨੂੰ ਪਿਓਰ ਦੁੱਧ ਮਿਲੇ ਅਤੇ ਉਹਨਾਂ ਦੇ ਘਰ 'ਚ ਬੈਠੇ ਹੀ ਮਿਲੇ, ਇਹ ਬਹੁਤ ਵਧੀਆ ਉਪਰਾਲਾ ਹੈ ਜੀ। ਮੈਂ ਇਹਦੀ ਸ਼ਲਾਘਾ ਕਰਦਾ।
ਸੰਗਰੂਰ ਤੋਂ ਜਗਤਾਰ ਬਾਬਾ ਦੀ ਰਿਪੋਰਟ, ਪਹਿਰੇਦਾਰ ਟੀਵੀ।
Audio Jungle.